ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਹੋਰ ਕਬੂਤਰ ਸੈੱਟ ਹੈ ਸਾਰੇ ਹੀ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਚੱਲੇ ਆਂ ਲੈ ਕੇ ਕਬੂਤਰੀਆਂ ਬਾਈ ਬਾਜੀ ਵਾਲੇ ਪਿੰਡ ਦੋਵੇਂ, ਗੁਲਾਬੀ ਬਗਲ ਤੇ ਗੁਲਾਬੀ ਕੱਛ ਵਾਲੀ ਮੇਰੇ ਵੀਰੋ, ਠੀਕ ਹੈ। ਤੇ ਇਧਰੋਂ ਆਹ ਕਬੂਤਰ ਵੀ ਪਾਣੀ ਤੋਰ ਗਿਆ ਆਪਣਾ ਬਈ, ਟੂਸਿਆਂ ਵਾਲਾ। ਚਲੋ ਫਿਰ ਕਰੀਏ ਸੈਟਿੰਗ ਯਾਰ ਕਬੂਤਰਾਂ ਦੀਆਂ ਨਾ, ਡਾਂਗਾਂ ਡੂੰਗਾਂ ਲਵਾ ਕੇ ਇਹਨਾਂ ਦਾ ਖੁੱਡੇ ਤੇ ਚੱਲਦੇ ਫਿਰ ਬਾਜੀ ਵਾਲੇ ਪਿੰਡ। ਬਾਕੀ ਨਹਾਤੇ ਵੀ ਧੋਤੇ ਲਿਬੜੇ ਤਿਬੜੇ ਹੋਏ ਪਏ ਆ। ਚੱਲਦੇ, ਕੋਈ ਚੱਕਰ ਨਹੀਂ, ਚੱਲਦੇ ਆ। ਹਾਂਜੀ, ਤੇ ਘਰੇ ਵੀ ਕਬੂਤਰ ਉਡਾ ਕੇ ਹੀ ਚੱਲਾਂਗੇ ਕੋਈ ਨਾ। ਕਹਿੰਦੇ 7 ਵਜੇ ਓਹਲੇ ਲੱਗਣੇ ਆ, ਨਾਲ ਪਿੰਡ ਆ 5 ਕਿਲੋਮੀਟਰ ਤੇ। ਮੈਂ ਘਰੇ ਓਹਲੇ ਲਾ ਕੇ ਸੈਟਿੰਗ ਕਰਕੇ ਫੇਰ ਹੀ ਆਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਭਾਈ, ਚੱਲੇ ਆਂ ਬਾਜੀ ਤੇ। ਓ ਹੋ ਹੋ ਹੋ, ਦੋ ਦੋ ਪਿੰਜਰੇ ਲੈ ਕੇ ਜੀ, ਲਾਲ ਤੇ ਨੀਲੇ ਦਾ ਕੰਬੀਨੇਸ਼ਨ ਬੜਾ ਹਨਾ। ਇੱਕ ਥੱਲੇ ਆ ਭਾਈ, ਇੱਕ ਇੱਧਰ ਆ ਕਬੂਤਰੀ। ਘਰੇ ਕਬੂਤਰ ਛੱਡ ਗਏ ਬਈ। ਘਰੇ ਉਡਾ ਤੇ ਹੋਣਗੇ 10 ਕਬੂਤਰ ਮੇਰੇ ਹਿਸਾਬ ਨਾਲ ਤਾਂ। 10 ਕਬੂਤਰਾਂ ਦੇ ਓਹਲੇ ਲਾ ਕੇ ਤੇ ਹੁਣ ਚੱਲਦੇ ਆ ਪਿੰਡ ਬੰਬੀਹੇ ਤੇ ਉੱਥੇ ਓਹਲੇ ਲਾਉਣੇ ਆ ਤੇ ਦਿਖਾਉਣੇ ਆ। ਹਾਂਜੀ, ਓਕੇ ਰਿਪੋਰਟ। ਅਸੀਂ ਉਡਾਵਾਂਗੇ ਜੀ।
ਦੂਏ ਵਾਲਾ, ਦੂਏ ਵਾਲਾ।
ਦੂਏ ਵਾਲੀ ਉੱਡੀ ਗਈ।
ਕਰਦੀ ਹੈ ਦੂਏ ਵਾਲਾ, ਦੂਏ ਵਾਲਾ।
ਉਧਰ ਨੂੰ ਫੇਰ ਜਾਣਾ ਕਿਵੇਂ ਨੂੰ ਮੁੜ ਕੇ?
ਹੈਂ? ਉਧਰ ਨੂੰ ਫੇਰ ਮੂੰਹ ਕਰਾਉਣਾ।
ਹੋਰ।
ਗਿੱਦੜ ਵਿੱਚ ਪਰਾਂ ਟਪਾਉਣੀ ਹੈ।
ਟਪਾ ਦਿਆਂਗੇ, ਟਪਾ ਦਿਆਂਗੇ। ਪਾਣੀ ਚੜਦਾ ਪੂਰਾ।
ਦੇਖ ਲਾ, ਪਾਣੀ ਪੂਣੀ ਦੇ ਦੇ ਫੇਰ ਦਿਖਾਉਣੀ। ਮਾਰ ਦੇ, ਮਾਰ ਦੇ, ਮਾਰ ਦੇ ਦਵਾ ਦਵ। ਲੈ ਲੈ, ਕੱਢ, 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 ਛੇਤੀ ਕੱਢ।
ਬਾਹਲਾ ਟਾਈਮ ਲਵਾਤਾ ਯਾਰ ਇਹਨੇ।
ਪਾਣੀ ਤਾਂ ਪੀਂਦੀ ਤਾਂ। ਬਾਈ ਲਾਈਂ ਯਾਰ ਮੋਹਰ।
ਹੋਈ ਆ, ਹੋਈ ਆ ਵੀਰੇ, ਦੋਵੇਂ ਕਰਾਏ ਆ। ਨਹੀਂ, ਨਹੀਂ, ਇਹ ਨਹੀਂ, ਦੂਜਾ, ਦੂਜਾ।
ਚੱਲ, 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 ਚੱਲ।
ਦੋਵੇਂ ਕਬੂਤਰ ਟਿਕ ਕਰਾਏ।
ਬਾਹਲਾ ਲੇਟ ਕਰਤਾ ਹੈ ਭੈਣ, ਪਾਣੀ ਤਾਂ ਹੋ ਗਿਆ।
ਪਾਣੀ 10 ਮਿੰਟ ਹੋ ਗਏ ਪਾਣੀ ਦਿੱਤੇ ਹੋਏ। ਹਾਂਜੀ, ਪਹੁੰਚ ਗਏ ਘਰੇ। ਆ ਲਿਓ। ਤੇ ਪਹਿਲਾਂ ਬਈ ਸਾਂਭ ਵਾਲੇ ਕਬੂਤਰਾਂ ਨੂੰ ਦੇ ਕੇ ਬਦਾਮ ਛੇਤੀ ਛੇਤੀ। ਹਰੀ ਬਿੱਠ ਵਾਲੀ ਉੱਡੀ ਫਿਰਦੀ ਆ ਓਏ, ਹਰੀ ਬਿੱਠ ਵਾਲੀ ਉੱਡੀ ਫਿਰਦੀ ਆ। ਨਹੀਂ ਆਉਂਦੀ, ਮੈਨੂੰ ਤਾਂ ਪਾਣੀ ਪੂਣੀ ਪੀਣ ਲੱਗ ਗਈ ਕਦੋਂ। ਚੰਗੀ ਭਲੀ ਫਿਰਦੀ ਆ, ਇਹਦਾ ਸਕਾਟ ਪਾਉਂਦੀ ਫਿਰਦੀ ਆ, ਸਕਾਟ। ਚਲੋ ਦੇਖਦੇ ਆ ਬਾਬੇ, ਕਬੂਤਰ ਦੋਵੇਂ ਹੁੰਦੇ ਸੀ ਉੱਥੇ, ਉੱਲੇ ਮਾਰ ਕੇ ਤਾਂ ਮੁੜਿਆ ਏ। ਕਬੂਤਰ ਦੋਵੇਂ। ਹੱਥ ਧੋ ਕੇ ਛੇਤੀ ਛੇਤੀ ਤੇ ਬਦਾਮ ਛਿੱਲ ਛੇਤੀ ਛੇਤੀ ਆ ਕੇ।
ਮੈਂ ਛਿੱਲਾਂ?
ਛੇਤੀ ਹੋਰ ਮਿੰਟੋ ਮਿੰਟ ਛਿੱਲ ਕੇ ਤੇ ਕੱਟ ਕੇ ਤੇ ਜਾਂ ਐਂ ਕਰ ਤੂੰ, ਮੈਂ ਛਿੱਲਦਾ, ਤੂੰ ਸਮਾਨ ਧੋ ਲਿਆ ਆਪਣਾ, ਔਜ਼ਾਰ ਚੱਕ ਲਾ। ਹਾਂਜੀ ਮੇਰੇ ਵੀਰੋ, ਤੇ ਕੱਲ੍ਹ ਵਾਸਤੇ ਵੀ ਬਈ 2 ਕਬੂਤਰ ਸਾਂਭਣੇ ਸੀਗੇ ਆਪਾਂ, ਠੀਕ ਹੈ। ਤੇ ਮੌਸਮ ਹੋ ਗਿਆ ਜ਼ਿਆਦਾ ਹੀ ਖਰਾਬ, ਕੱਲ੍ਹ ਨੂੰ ਮੀਂਹ ਦੱਸੀ ਜਾਂਦੇ ਆ। ਫਿਰ ਮੈਂ ਕਿਹਾ 2200-2200 ਰੁਪਏ ਭਰਨਾ ਹਨਾ, ਕੋਈ ਚੱਜ ਦੇ ਮੌਸਮ ਤਾਂ ਛੱਡ ਕੇ ਕਬੂਤਰ ਆਪਾਂ, ਤਾਂ ਕਰਕੇ ਬਈ ਇੱਕ ਸਾਂਭਾਂਗੇ ਹੁਣ ਕਬੂਤਰੀ ਘੰਡ ਕਾਂਤ ਵਾਲੀ, ਜਿਹੜੀ ਪਹਿਲਾਂ ਕਿਲੀ ਜਿੱਤੀ ਸੀ, ਉਹ ਫੇਰ ਕਿਲੀ ਛੱਡਾਂਗੇ। ਤੇ ਆਹ ਕਬੂਤਰ ਇੱਕ ਨਵਾਂ ਛੱਡਣਾ ਸੀ ਨਾ, ਕੋਰਾ ਕਬੂਤਰ ਜਮਾਂ, ਤੇ ਇਹਨੂੰ ਪਾਣੀ ਦੇ ਕੇ 20 ml ਤੇ ਭਾਈ ਘਰੇ ਓਲਾ ਮਾਰਤਾ। ਚਲੋ ਸ਼ੇਰਾ, ਕੋਈ ਚੱਕਰ ਨਹੀਂ, ਇਹਨੂੰ ਜਾਣ ਦਿਓ ਹਨਾ, ਇਹਨੂੰ ਗਾਂਹ ਵੇਖ ਲਾਂਗੇ ਕਿਤੇ ਯਾਰ, ਐਵੇਂ ਮੌਸਮ ਖਰਾਬ ਹੈ, ਕੀ ਫਾਇਦਾ, ਇੱਕ ਸਾਂਭ ਲਾਂਗੇ ਉਹੀ ਬਹੁਤ ਹੈ। ਬਾਕੀ ਦੇਖਤੇ हैं क्या बनता है। ਮੌਸਮ ਹੈ ਖਰਾਬ, ਕਬੂਤਰ ਫਿਰਦਾ ਨੀਵੇਂ ਨੀਵੇਂ, ਹਨੇਰੀ, ਮੀਂਹ, ਬੱਦਲ ਹਨਾ। ਤੇ ਸੱਚ ਉਹਨਾਂ ਦੀ ਐਂਟਰੀ ਵੀ ਪਾਉਣੀ ਆ ਹਜੇ ਬੰਬੀਹੀ ਵਾਲਿਆਂ ਦੀ, ਮੈਂ ਤਾਂ ਭੁੱਲ ਹੀ ਗਿਆ। ਉਹ ਵੀ ਕਰਦੇ ਆ ਯਾ ਵਾ। ਕਬੂਤਰ ਇਸ ਹਿਸਾਬ ਦਾ ਬਾਹਲੇ ਹੀ ਉੱਡ ਗਏ ਅੱਜ ਫਿਰ ਬਈ। 11 ਕਬੂਤਰ ਛੱਡਤੇ ਘਰੇ ਆਪਾਂ ਯਾਰ, 11 ਹੋ ਗਏ ਹਨਾ। ਆ ਗਏ ਸਾਰੇ। ਇਹ ਆ ਰਹੇ ਜੀ, ਆ ਰਹੇ। ਲਓ ਜੀ, ਹਾਂਜੀ, ਲਾ ਗਈ।
ਲਓ, ਹਾਂਜੀ, ਲਾ ਦੇ। ਹਾਂਜੀ, ਲਾ ਗਈ।
ਰੱਖੀ ਕਬੂਤਰਾਂ ਨੂੰ ਬਦਾਮ ਜੀ।
ਹਾਂਜੀ।
ਇਧਰੋਂ ਲਾ ਕੇ ਜੀ ਕਬੂਤਰਾਂ ਕੱਢੋ। ਠੀਕ ਹੈ, ਕਬੂਤਰੀ ਨੰਬਰ 1, ਠੀਕ ਹੈ, ਕੈਦੀ ਨੰਬਰ 2। ਇਹ ਰੱਖ ਦਿਓ ਥੱਲੇ, ਇੱਧਰ ਰੱਖ ਦਿਓ ਦੋਵਾਂ ਨੂੰ। ਆਜੋ ਭਾਈ ਹੁਣ ਵਿੱਚ ਜੇ ਵੱਜਣ ਨੂੰ ਕਰਦਾ ਮੇਰੇ ਤੋਂ ਦੂਰ ਆ ਥੋੜਾ।
You know, professional.
ਠੀਕ ਹੈ, ਇਧਰ ਰੱਖੇ ਭਾਈ ਆਪਣਾ ਦੂਜਾ ਜਿਹੜਾ ਥਰਾਜ ਵਾਲੇ ਛੱਡਿਆ ਸੀ ਉਹਨੂੰ।
ਹਾਂਜੀ।
ਨੰਬਰ 3।
ਹਾਂਜੀ।
ਗੋਲਡ ਰੰਗਾ। ਨੰਬਰ 4।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇੱਧਰ ਬਈ ਜਿਹੜੇ ਕਬੂਤਰ ਨੂੰ ਕੱਲ੍ਹ ਦੇ ਬਦਾਮ ਨਹੀਂ ਪਾਏ, ਅੱਜ ਪਾਣੀ ਖਿੱਚ ਗਿਆ, ਅੱਜ ਸੈੱਟ ਬੈਟ ਹੋ ਗਿਆ ਪੂਰਾ। ਅੱਜ ਬਦਾਮ ਪਾਉਣੇ ਹਰੇ ਗੁਲਾਬੀ ਟੂਸੇ ਵਾਲੇ ਨੂੰ। ਠੀਕ ਹੈ, ਨੰਬਰ 5 ਤੇ ਨੰਬਰ
ਆ ਕੀ ਸੀ? ਹਾਂਜੀ।
ਨੰਬਰ 6, ਆਈਂ ਰਸਮ ਹੁੰਦੀ ਹੈ। ਠੀਕ ਹੈ ਜੀ। ਓਕੇ, ਰੱਖ ਦੇ ਵੀ ਸਾਰੇ।
ਰੱਖ ਦਈਏ ਜੀ। ਰੱਖਦਾ, ਕਰਦਾ ਜੀ।
ਕੱਢ ਦੇ। ਹਾਂਜੀ, ਹਰੀ ਬਿੱਠ ਵਾਲੀ ਵੀ ਆ ਗਈ ਜੀ ਘਰ ਵਾਪਸ। ਕਿੰਨਵੇਂ ਦਿਨ ਇਹ ਆ ਗਈ ਭਾਈ? ਅੱਜ ਚੌਥੇ ਦਿਨ ਮੈਨੂੰ ਲੱਗਦਾ। ਛਤਰੀ ਤੇ ਆਈ, ਛਤਰੀ ਤੋਂ ਹੁਣ ਜਾਲ ਤੇ ਉਤਰ ਗਈ ਹੈ ਨਾ, ਚੱਸ ਕਰੀ ਥੱਲੇ ਆਉਣ ਦੀ। ਠੀਕ ਹੈ, ਇਹਦੇ ਪਿੱਛੇ ਅਸੀਂ ਬਾਹਲਾ ਭੱਜੇ ਨਹੀਂ ਤੇ ਇੱਥੇ ਆ ਗਈ। ਜਿਹੜੀ ਪਿੱਛੇ ਅਸੀਂ ਬਾਹਲਾ ਭੱਜੇ, ਹਰੀ ਗੁਲਾਬੀ ਬਗਲ ਵਾਲੀ, ਉੱਥੇ ਆਈ ਨਹੀਂ। ਚਲੋ ਅੰਦਰ ਕਰ ਦਈਏ ਬਈ ਇਹਨੂੰ, ਹਰੀ ਬਿੱਠ ਵਾਲੀ ਨੂੰ, ਫਿਰ ਦੇਖਦੇ ਆਂ ਕੀ ਬਣਦਾ ਬਾਬੇ। ਠੀਕ ਹੈ, ਕਰੇ ਛਤਰੀ ਤੇ ਉਡਾ ਕੇ ਛਤਰੀ ਤੇ ਕਰ ਲਾ, ਫਿਰ ਖੁੱਡੇ 'ਚ ਕਰ ਲਈ ਇਹਨੂੰ, ਪੋਲੀ ਕਢਾ ਲਾ।
ਆਇਆ ਫੜਨ ਦੀ ਇੱਛਾ, ਉਹੀ ਗੱਲ ਤੇਰੀ। ਤੇ ਅੱਜ ਸਾਰੇ ਐਂਟਰੀ ਵਾਲੇ ਪੈਸੇ ਬਈ ਅਸੀਂ ਰੋਟੀ 'ਚ ਪੂਰੇ ਕਰਨੇ ਆ। ਸਾਰੇ ਜਵਾਕਾਂ ਨੂੰ ਮੈਂ ਤੜਕੇ ਦਾ ਆਖੀ, ਮੈਂ ਰੋਟੀ ਨਹੀਂ ਖਾਣੀ, ਕਿਸੇ ਨੇ ਵੀ ਨਹੀਂ ਖਾਧੀ। ਪੱਕੀ ਗੱਲ ਹੈ? ਆਹ ਮੁੰਡਾ ਵਿਚਾਰਾ ਰਹਿ ਗਿਆ, ਨਹੀਂ ਖਾਧੀ ਨਾ ਗੰਢ ਮੋਟਿਆ। ਬਸ ਜਾ ਕੇ ਰੋਟੀ 'ਚ ਪੈਸੇ ਪੂਰੇ ਕਰ ਲੈ ਆਪਣਾ 3400।
ਮੇਰੇ ਘਰੋਂ ਵੀ ਖਾ ਕੇ ਆਏ, ਉੱਥੇ ਵੀ ਖਾਵਾਂਗੇ।
ਠੀਕ ਹੈ।
ਨਾ ਨਾ, ਤੜਕੇ ਦਾ ਖਾਲੀ ਢਿੱਡ ਮੇਰਾ।
ਬਾਈ ਰੋਟੀ ਖਾ ਕੇ ਹੁਣ ਰੱਜ ਕੇ ਆਵਾਂਗੇ, ਉੱਥੋਂ 10 ਮਿੰਟ ਰੋਟੀ ਖਾ ਕੇ ਮੁੜ ਆਵਾਂਗੇ ਛੇਤੀ, ਇੰਨਾ ਹੀ ਕੰਮ ਹੈ ਬਸ, ਗੱਲ ਮੁੱਕੀ ਰਾਂਦ ਗਈ। ਚੱਲਦੇ ਆ, ਚੱਲਦੇ ਆ, ਚੱਲਦੇ ਆ ਪੁੱਤ, ਪਾਣੀ ਪੂਣੀ ਪੀ ਲਓ। ਜ਼ੋਰ ਲੱਗ ਗਈ, ਜ਼ੋਰ ਬਾਹਲਾ ਜ਼ੋਰ ਲੱਗ ਗਈ। ਮੂਧੇ ਮੂਧੇ ਡਿੱਗ ਪਏ ਕਬੂਤਰ ਸੁੱਕੇ ਸਾਰੇ ਹੀ ਅੱਜ ਵੀ। ਬੱਦਲਾਂ ਦੀ ਐਂ ਲੱਗਦਾ ਗਹਿਰ ਜੀ ਬਣੀ ਆ ਤੇ ਦਿਨ ਬਹੁਤ ਭੈੜਾ। ਵੇਖੋ ਜੀ, ਕਬੂਤਰਾਂ ਲੱਤਾਂ ਹੀ ਲਾ ਦੇਈ, ਸਿੱਧੇ ਪੰਜੇ ਲਾਈ ਪਿਆ। ਸੱਚੀ ਉਹ ਦੇਖਣਾ ਕਿਵੇਂ ਕੰਜਰ ਦਾ ਡਾਵਾਂ ਡੋਲ ਤਾਂ ਹੋਇਆ ਪਿਆ ਉਹ। ਦੇਖੀ, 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 ਹਾਲ ਵੇਖੋ। ਇਹ ਪਾਸੇ ਬੈਠੂ ਓਏ। ਚੱਕ, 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 ਚੱਕ। ਹਾਏ, ਪੈਰ ਹੀ ਲਾ ਦੇ ਕਬੂਤਰ ਦੇ ਸੁੱਕਿਆਂ ਦੇ ਤਾਂ। ਉਸਤਾਦ ਜੀ, ਪਾਣੀ ਤੇ ਕਰੋ ਜੀ। ਇਹ ਉਹ ਤਗੜੀ ਬਾਈ ਟਰੈਕਟਰ ਆਈ 32 ਲੱਖ ਵਾਲੀ। ਹਾਂ, ਕੋਈ ਨਾ ਕੋਈ ਨਾ, ਹੌਲੀ ਲਾਲਾ, ਹੌਲੀ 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 ਹੌਲੀ। ਵੇਖੋ, ਵੇਖੋ, ਡਿੱਗਦੇ ਆ ਕਬੂਤਰ ਜੀ ਸੁੱਕਿਆਂ ਦਾ ਬੁਰਾ ਹਾਲ ਹੀ ਹੈ ਜੀ। ਜਿਹੜਾ ਪਾਕਾ ਹਰੇ ਟੂਸਲ ਛੱਡਿਆ ਸੀਗਾ, ਉਹਦਾ ਭਰਾ ਹੀ ਹੈ ਜੀ ਇਹ ਸ਼ਕਾ ਜੀ। ਤੇ ਇੱਧਰ ਜੀ ਪੂਰੀ ਸੈਨਾ ਲਾ ਰੱਖੀ ਆ, ਮੁੰਡਾ ਵਿਚਾਰਾ ਰੰਗ ਲਿਖੀ ਜਾਂਦਾ ਜੀ, ਹਉ ਮੁੰਡੇ ਕੂਲਰ ਭਰੀ ਜਾਂਦੇ ਜੀ। ਇਹਨਾਂ ਨੂੰ ਸਾਰਿਆਂ ਨੂੰ ਫਿਰ ਪਤਾ ਜੀ, ਫੇਰ ਹੀ ਰੋਟੀ, ਇਹਨਾਂ ਨੂੰ ਕਿਹਾ ਜੀ ਜੇ ਕੰਮ ਕਰੋਗੇ ਫੇਰ ਹੀ ਰੋਟੀ ਮਿਲੂਗੀ। ਤੇ ਹੋਰ ਮੈਂ ਬੰਬੀ ਕਿੱਥੋਂ ਲਾ ਦਿਆਂ ਮੈਂ? ਮੱਛੀ ਮੋਟਰ ਕਿੱਥੋਂ ਲਾ ਦਿਆਂ ਪੁੱਤ ਫਿਰ ਮੈਂ ਤੇ ਏਡੀ ਛੇਤੀ? ਲੁੱਬੀ ਹੈ। ਕੋਈ ਨਾ, ਕਰਦੇ ਹੱਲ। ਉਹ ਬਾਹਲਾ ਹੀ ਬੁਰਾ ਹਾਲ ਆ ਸੱਚੀ ਕਬੂਤਰ ਦਾ ਓਏ। ਸੱਚੀ ਨਜਾਇਜ਼ ਹੀ ਓਏ। ਮਾੜਾ ਮਾੜਾ ਕੋਈ ਛਤਰੀ ਫੇਰੀ, ਛਤਰੀ ਫੇਰੀ, ਛਤਰੀ ਫੇਰੀ, ਘੁਮਾਈ ਚੱਲ, ਘੁਮਾਈ ਚੱਲ, ਘੁਮਾਈ ਚੱਲ, ਘੁਮਾਈ ਚੱਲ। ਇਹ ਸੱਚੀ ਬਾਹਲਾ ਜ਼ੋਰ ਲੱਗਾ ਕਬੂਤਰ ਦਾ, ਨਜਾਇਜ਼ ਹੀ ਯਾਰ, ਫੁੜਕਿਆ ਪਿਆ ਕਬੂਤਰ। ਕਬੂਤਰ ਨੂੰ ਲੱਤਾਂ ਹੀ ਲਾ ਦਿੱਤੀਆਂ। ਕੀ ਜਲੂਸ ਨਿਕਲਿਆ ਕਬੂਤਰ ਦਾ। ਇੰਨੇ ਯਾਰ ਸੁੱਕੇ ਕਬੂਤਰ ਆਏਂ ਕਾਹਤੋਂ ਹੋ ਜਾਂਦੇ ਯਾਰ ਉੱਡ ਕੇ? ਲੈ ਦੇਖੋ ਬਾਬੇ, ਕਬੂਤਰਾਂ ਦੇ ਵਿੱਚ ਹੀ ਕੁਛ ਨਹੀਂ, ਫੁੱਲ ਬਣ ਕੇ ਆਇਆ ਯਾਰ, ਜਮਾਂ ਲੈ ਫੁੱਲ ਬਣਿਆ ਪਿਆ ਕਬੂਤਰ ਦਾ। ਹੈਂ? ਕੱਲ ਟੂਸਾਂ ਵਾਲੇ ਬਾਹਲਾ ਲਾਇਆ, ਰੱਬ 'ਚ ਖੜੇ ਉਹ ਲਾਈ ਗਿਆ। ਚੱਲ ਕੋਈ ਨਾ, ਇੱਥੇ ਛੱਡੀ, ਇੱਧਰ ਵੇਖ ਇਹਨੂੰ ਕੈਮਰੇ ਚ, ਆਖੇ ਨੇ ਪਿੰਜਰੇ 'ਚ। ਕੈਮਰੇ ਛੱਡੋ ਜੀ, ਇਹਦੇ ਨਾਲ ਛੱਡੋ ਜੀ ਇਹਨੂੰ।
ਜ਼ੋਰ ਜ਼ੋਰ ਵਾਲੇ ਇਕੱਠੇ ਛੱਡ ਗਏ।
ਹੋਰ ਲੈ, ਡਾਵਾਂ ਡੋਲ ਤਾਂ ਹੋਈ ਜਾਂਦੇ ਆ, ਲੱਤਾਂ ਲੱਗਦੀਆਂ ਨਹੀਂ ਗਾ, ਕੱਲੇ ਪੰਜੇ ਲੱਗਦੇ ਆ ਵਿਚਾਰਿਆਂ ਦੇ।
ਇਹ ਉਹ ਤਾਂ ਨਹੀਂ ਜਿਹੜਾ ਉਧਰਲੇ ਘਰ ਵੀਡੀਓ ਵਿੱਚ ਹਰੇ ਟੂਸੇ ਦੋਵੇਂ ਅੱਖਾਂ ਮੀਚਦਾ ਸੀ?
ਨਹੀਂ, ਨਹੀਂ, ਕਿਹੜਾ ਓਏ?
ਉਹਦਾ ਭਰਾ ਤਾਂ ਨਹੀਂ?
ਉਹ ਨਹੀਂ, ਉਹ ਚੀਜ਼ ਹੋਰ ਹੈ, ਇਹ ਚੀਜ਼ ਹੋਰ।
ਜਾ ਯਾਰ ਬਈ ਯਾਰ, ਮੁੰਡੇ ਭੁੱਖੇ ਮਰ ਗਏ। ਬੰਦੇ ਹੈਗੇ ਆ ਉੱਥੇ, ਸਾਰੇ ਹੈਗੇ ਆ ਉੱਥੇ। ਉਹਨਾਂ ਕੋਲੇ ਛੱਡਿਆ ਹੀ, ਰੋਟੀ ਰਾਟੀ ਖਵਾ ਕੇ, ਡਕਾ ਕੇ ਤੈਨੂੰ ਛਾਵੇਂ ਬਹਾ ਦੀ ਤੇ ਮੁੜ ਕੇ ਪਾਣੀ ਪੀ ਚਲੋ, ਕੈਂਪਰਾਂ ਕੋਲੇ ਬਹਿ ਜਾਓ, ਚਾਹ ਪੀ ਚਲਿਓ।
ਮਿੱਠਾ ਪਾਣੀ?
ਮੈਂ ਮਿੱਠਾ ਪਾਣੀ ਤਾਂ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੀ ਹੈ, ਡਾਂਗਾਂ ਤੋਂ ਬਾਜੋ ਮਿੱਠਾ ਪਾਣੀ ਤਾਂ। ਹਾਂ, ਤੇ ਚਲੋ।
ਉੱਥੇ ਫਿਰ ਜੂਸ ਮਿਲੂ ਆਪਾਂ ਨੂੰ?
ਜੂਸ, ਹਾਂ, ਰੀਅਲ ਜੂਸ।
ਠੀਕ ਹੈ।
ਹਾਂਜੀ, ਲੈਮਨ ਫਰੈਸ਼। ਹਾਂਜੀ, ਲੈ ਯਾਰ ਛੋਰਾਂ ਨੂੰ ਯਾਰ, ਜਾ ਯਾਰ ਰੋਟੀ ਖਵਾ ਜਾ ਜਵਾਕਾਂ ਨੂੰ ਯਾਰ। ਕਿਤੇ ਰੋਟੀ ਨਾਲ ਕਿਤੇ ਠੱਗੀ ਵਾਜੇ, ਠੱਗੀ ਵਾਜੇ ਕਿਤੇ।
ਉਸ ਦਾ ਲੈ ਕਰੀ।
ਚੱਲੀ ਜਾਂਦੀ ਹੈ, ਪੁੱਛ ਲੈਣਾ, ਇੱਕ ਮਿੰਟ ਖੜ ਜਾ ਮੈਂ। ਹਾਂ, ਚਲੋ ਠੀਕ। ਚੱਲੀਆਂ ਜੀ, ਗੁਰੂ ਦੀਆਂ ਲਾਲ ਦੀਆਂ ਫੌਜਾਂ ਜੀ। ਕਬੂਤਰਾਂ ਵਾਲੇ ਕਿਹੜੇ ਇਹਨਾਂ ਚੋਂ? ਇੱਕ ਦੀ ਵੀ ਨਿਗਾਹ, ਇੱਕ ਲਈ ਉਹਦੀ ਵਿਚਾਲੜ ਲੈ ਦੀ ਹੈ ਛੋਟੇ ਜਿਹੇ ਸ਼ੋਰ ਦੀ।
ਹੈਲੋ, ਮੇਰੀ ਚੀਲ ਦੀ ਨਿਗਾਹ ਮੇਰੀ।
ਬਾਬਾ ਚੀਲ ਦੀ ਨਿਗਾਹ ਮੇਰੀ ਉੱਪਰ ਜਾ। ਛੱਡਾ ਯਾਰ, ਜਵਾਕ ਭੁੱਖੇ ਮਰੀ ਜਾਂਦੇ। ਲੈ, ਲੈ, ਲੈ। ਮੈਂ ਬਈ ਉਹਨੇ ਘਰੇ ਕਬੂਤਰ ਸਾਂਭਦਾ ਜਿਹੜੇ ਉੱਡ ਕੇ ਆਏ ਹਨਾ। ਸੁੱਕੇ ਕਬੂਤਰਾਂ ਦਾ ਅੱਜ ਵੀ ਜਲੂਸ ਨਿਕਲ ਗਿਆ ਬਾਬੇ, ਸਹੁੰ ਲੱਗੇ। ਸੁੱਕੇ ਕਬੂਤਰ ਅੱਜ ਵੀ ਕਹਾਣੀ ਖਤਮ ਹੈ। ਤੁਹਾਡੇ ਸਾਹਮਣੇ ਦਿਖਾਏ ਆ ਤੁਹਾਨੂੰ ਕੀ ਹਾਲ ਹੈ ਕਬੂਤਰਾਂ ਦਾ। ਤੇ ਪਾਣੀ ਵਾਲੇ ਦੋ ਰਹਿ ਗਏ ਬਈ, ਇੱਕ ਤਾਂ ਹਰੇ ਟੂਸਾ ਹਰੀ ਟੌਰੀ, ਇੱਕ ਰਹਿ ਗਿਆ ਦੋਵੇਂ ਗੁਲਾਬੀ ਬਗਲਾਂ, ਤੇ ਇੱਕ ਬਈ ਬੰਬੀਹੇ ਬਾਜੀ ਚੋਂ ਕਬੂਤਰ ਆਇਆ ਫਿਰਦਾ ਆਪਣੇ ਪਿੰਡ, ਗੁਲਾਬੀ ਕੱਛ ਖਿੱਚਵੀਂ ਤੇ ਬਗਲ ਤੇ ਟੌਰੀ ਵਾਲਾ, ਦੋ ਕਬੂਤਰ ਆਇਆ ਫਿਰਦਾ ਬੰਬੀਹੇ ਵਾਲੀ ਬਾਜੀ ਚ। ਕੋਈ ਨਾ, ਆਪਾਂ ਗਰੁੱਪ 'ਚ ਰਿਕਾਰਡਿੰਗ ਪਾ ਦਾਂਗੇ, ਜਿਹੜੇ ਭਰਾ ਦੇ ਹੋਏ ਤੇ ਆਪਦੇ ਬਿਠਾ ਕੇ ਲੈ ਜਾਣਗੇ ਬਈ, ਹਨਾ। ਐਵੇਂ ਕੋਈ ਨੱਪਣ ਬਾਈ ਵਾਲਾ ਕੋਈ ਕੰਮ ਨਹੀਂ, ਤੁਹਾਨੂੰ ਪਤਾ ਆਪਣੇ ਕੋਲੇ ਇਹੋ। ਹਾਂਜੀ, ਇੱਕ ਕਬੂਤਰੀ ਬੈਠ ਗਈ ਬਈ, ਠੀਕ ਹੈ, ਜਿਹੜੀ ਆਪਣੀ 8:30 ਵਜੇ ਆ ਬਹਿ ਗਈ ਕੱਛ ਵਾਲੀ, ਜਿਹੜੀ ਗੇੜਿਆਂ ਵਾਲੇ ਦਿਨ ਘਰੇ 8:30 ਬੈਠੀ ਸੀ, ਪਰ ਅੱਜ ਫਿਰ ਵੀ 3 ਵਜੇ ਬੈਠੀ ਆ ਬਈ ਕਬੂਤਰੀ ਇਹ, ਠੀਕ ਹੈ ਕਿ ਨਹੀਂ? ਇਹ ਕਬੂਤਰੀ ਕਰ ਲਈ ਆਪਾਂ ਕਾਬੂ, ਕੱਛ ਵਾਲੀ।
ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ। ਤੇ ਇੱਕ ਕਬੂਤਰੀ ਆਪਣੀ ਬਈ ਟਾਈਮ 'ਚ ਕੱਟੀ ਗਈ, ਠੀਕ ਹੈ, ਜਿਹੜੀ ਦੂਏ ਵਾਲ ਭੱਜੀ ਸੀਗੀ।
55 ਤੱਕ ਆਏ ਟਾਈਮ 'ਚ ਕੱਟੀ।
ਨਹੀਂ, 55 ਤੱਕ ਨਹੀਂ, 40 ਤੱਕ ਸੀਗਾ ਮੇਰੇ ਹਿਸਾਬ ਨਾਲ।
ਹਾਂ, ਤੇ 10।
ਹਾਂ, ਆਇਓ ਚੱਲ ਗਏ, ਆਇਓ ਚੱਲ ਗਏ। ਇੱਕ ਕੱਟੀ ਗਈ ਟਾਈਮ 'ਚ, ਇੱਕ ਊਂ ਬਹਿ ਗਈ। ਉਹ ਦੂਏ ਵਾਲੇ ਵੀ ਭੱਜੀ, ਇੱਥੋਂ ਹੀ ਭੱਜ ਗਿਆ ਨਾ ਯਾਰ। ਵੀ ਕੁੱਲ ਮਿਲਾ ਕੇ ਵੀ ਉਹਦੇ ਨਾਲ ਦਾ ਕਢਾਉਣ ਦਾ ਫਾਇਦਾ ਹੈ ਨਹੀਂਗਾ ਹੁਣ ਗਾਂਹ ਤੋਂ। ਚੱਲ ਇੱਕ ਹੋਰ ਛੱਡ ਕੇ ਦੇਖ ਲਾਂਗੇ ਜਿਹੜਾ ਬੈਠਾ ਆਪਣੇ ਕੋਲੇ, ਕੋਈ ਚੱਕਰ ਨਹੀਂ, ਉਹ ਛੱਡ ਲਾਂਗੇ। ਤੇ ਜੇ ਉਹ ਵੀ ਭੱਜ ਗਿਆ ਫਿਰ ਆਪਾਂ ਕਾਹਨੂੰ ਜੋੜੀ ਪੱਟ ਦਿਆਂਗੇ। ਫਿਰ ਜ਼ਰੂਰੀ ਫਾਇਦਾ ਹੀ ਕੋਈ ਨਹੀਂ, ਭੱਜੀ ਜਾਂਦੇ ਆ। ਦੂਜੀ ਬਾਜੀ ਵੀ ਭੱਜ ਗਈ ਕਬੂਤਰੀ ਆਪਣੀ।
ਹੋਰ ਨਾਲ ਲਾ ਕੇ ਕਢਾ ਲਾਂਗੇ।
ਹਾਂ, ਉਹ ਹੋਰ ਨਾਲ ਤਾਂ ਕਢਾਵਾਂਗੇ। ਚਲੋ ਆਹ ਕਬੂਤਰੀ ਬਹੁਤ ਉੱਡ ਗਈ ਬਈ, ਘਰੇ ਤਾਂ 8:30 ਵਜੇ ਤੱਕ ਉੱਡੀ ਸੀ, ਤਾਂ 3 ਵਜੇ ਆ ਗਈ, ਫਿਰ ਵੀ ਵਿਚਾਰੀ ਗਰੀਬਣੀ। ਕੁਛ ਇਹਦੀ ਡਾਕਟਰੀ ਡੂਕਟਰੀ ਮੈਂ ਫੁੱਲ ਕੀਤੀ ਸੀ, ਕੋਈ ਝੂਠ ਨਹੀਂ ਬੋਲਦਾ ਬਈ, ਹਨਾ। ਤੇ ਲੋ ਵਾਲੀ ਗੇਮ ਦੀ ਡਾਕਟਰੀ ਕੀਤੀ ਸੀ ਤੇ ਦਿਨ ਦੇਖ ਲਓ ਕਿਹੋ ਜਿਹਾ ਬਣ ਗਿਆ। ਬਾਕੀ ਕਬੂਤਰ ਕਿੰਨੇ ਕੁ ਹੋਣਗੇ ਬਈ ਤੁਹਾਡੇ ਐਸਟੀਮੇਟ ਨਾਲ? 50 ਦਾ ਬਾਹਲੇ ਕਹਤੇ ਯਾਰ, 30 ਕਬੂਤਰ ਹੋਣਗੇ ਮਸਾਂ ਹੀ, 30 35। 50 ਦਾ ਜ਼ਿਆਦਾ ਕਹਤੇ। ਮੈਂ ਠੰਡਾ ਠੰਡਾ ਪੀ ਕੇ ਬਾਈ ਯਾਰ, ਦੁਕਾਨ ਤੇ ਰੁਕ ਯਾਰ। ਉਹ ਜਵਾਕਾਂ ਨੂੰ ਵੀ ਚੱਲਦੇ ਆ, ਠੰਡੇ ਦੀਆਂ ਬੋਤਲਾਂ ਫੜੋ ਆਪਣੀਆਂ, ਕੋਈ ਗੱਲ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਇਹ ਤੇ 3400 ਲੱਗਾ, 200 ਹੋਰ ਲੱਗ ਜੂ, ਕਿੱਡੀ ਗੱਲ ਹੈ। ਠੀਕ ਹੈ ਜੀ ਟੀਮ ਸਾਰੀ। ਹਾਂ ਮੁੰਡੇ, ਰੋਟੀਆਂ ਦਾ ਟਾਈਮ ਪੂਰੀ ਝੰਡ ਕੱਢੀ ਗਈ। ਪੂਰਾ ਮੁੱਲ ਮੋੜ ਲਿਆ ਇੱਕ ਐਂਟਰੀ ਦਾ। ਬਸ ਠੀਕ ਹੈ ਜੀ, ਇੱਕ ਐਂਟਰੀ ਮਰਾ ਲਈ ਮੁੰਡੇ ਨੇ, ਹੋਰ ਕੋਈ ਚੱਕਰ ਨਹੀਂ। ਕਬੂਤਰੀ ਕਿਹੜੇ ਹੱਥ ਇੱਧਰ ਹੈ? ਬਸ ਠੀਕ ਹੈ, ਕਬੂਤਰੀ ਚੱਲਦੇ ਆ ਲੈ ਕੇ ਪਿੰਡ ਬਈ ਵਿਚਾਰੀ ਨੂੰ ਬਹੁਤ ਉੱਡ ਗਈ। ਗੇੜਿਆਂ ਦੇ 8:30 ਵਜੇ ਬੈਠੀ ਕਬੂਤਰੀ ਤੇ ਅੱਜ 3 ਵਜੇ ਡਿੱਗੀ ਆ, 3:30 ਵਜੇ। ਹੋਰ ਕੀ ਕਰਦੇ ਦੁਆ ਹਨਾ। ਤੇ ਚਲੋ ਕੋਈ ਨਾ, ਚੱਲਦੇ ਆਂ ਬਾਬੇ ਘਰੇ ਆਪਾਂ। ਹਾਂਜੀ ਮੇਰੇ ਵੀਰੋ, ਦੁਕਾਨ ਤੋਂ ਲਿਆਂਦੀ ਜੀ ਪੈਪਸੀ ਐਂਡ ਭੁਜੀਆ, ਕਿਉਂਕਿ ਸਵੇਰ ਦੀ ਰੋਟੀ ਨਹੀਂ ਖਾਧੀ। ਤੇ ਇੱਧਰ ਬਈ ਸਾਰੇ ਕਬੂਤਰਾਂ ਨੂੰ ਬਦਾਮ, ਦਾਣੇ, ਪਾਣੀ, ਓਕੇ ਹੋ ਗਈਆਂ ਰਿਪੋਰਟਾਂ। ਤੇ ਬਸ ਚੱਕ ਕੇ ਉਹਨਾਂ ਨੂੰ ਖੁੱਡੇ ਹੀ ਛੱਡਣਾ, ਕਰਾਂ ਮੈਂ ਖਾ ਪੀ ਲਾਂ ਹਨਾ, ਉਸ ਤੋਂ ਬਾਅਦ ਛੱਡਦਾ ਖੁੱਡੇ 'ਚ, ਤੇ ਰਹਿੰਦੇ ਕੰਮ ਧੰਦੇ ਵੀ ਨਿਬੇੜਦੇ ਆਂ ਬਸ।
ਹਾਂਜੀ, ਖੁੱਡਿਆਂ ਦੀਆਂ ਲਾਈਟਾਂ ਲੂਟਾਂ ਛੱਡ ਗਏ। ਪਾਈਏ ਦਾਣੇ, ਵੱਡੇ ਕਬੂਤਰ ਰਹਿ ਗਏ ਸੀ ਯਾਰ, ਮੇਰੇ ਯਾਦ ਹੁਣ ਆਇਆ। ਮੈਂ ਯਾਰ ਦਾਣੇ ਵੀ ਪਾਉਣੇ ਆ। ਬੜਾ ਕੰਮ ਕੱਸ ਤੇ ਚੱਲੀ ਜਾਂਦਾ ਮੇਰੇ ਵੀਰੋ। ਆਇਓ ਪੁੱਤ ਓਏ, ਖਾ ਲਓ। ਪਾਣੀ ਵੀ ਜਮਾਂ ਮੁੱਕਿਆ ਪਿਆ, ਪਾਣੀ ਵੀ ਪਾਉਣਾ ਪਊ। ਚਲੋ ਪਾਣੀ ਵੀ ਪਾ ਦਿਆਂ। ਹਾਂ ਪੁੱਤ, ਪਾ ਦਈਏ ਇੱਧਰ ਇਹਨਾਂ ਨੂੰ ਵੀ ਦਾਣੇ। ਆਇਓ ਬੇਟਾ। ਓਕੇ, ਹੋ ਗਈ ਰਿਪੋਰਟ। ਬੈਠਕ ਨੂੰ ਚੱਲੀਏ। ਇੱਧਰ ਬੈਠਕ ਵਾਲਿਆਂ ਨੂੰ ਵੀ ਰੱਖੀਏ ਭਾਈ। ਹਾਂ ਬੇਟਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਟਰੇ ਵੀ ਟੁੱਟ ਗਈ ਬੈਠਕ ਵਾਲਿਆਂ ਦੀ। ਟਰੇਆਂ ਟਰੂਆਂ ਵੀ ਬਣਾ ਕੇ ਨਵੀਆਂ ਜਿਹਾ ਲਿਆ ਕੇ ਤੇ ਕਬੂਤਰ ਬੰਦ ਕਰਕੇ ਰੈਲੇ ਹੋਈਏ। ਜੋੜੀਆਂ ਜਾੜੀਆਂ ਲਾਉਣ ਦੀ ਤਿਆਰੀ ਕਰਕੇ ਗਾਂਹ ਨੂੰ ਹਨਾ। ਜੋੜੀਆਂ ਐਤਕੀਂ ਪੱਟ ਕੇ ਲਾਵਾਂਗੇ ਯਾਰ। ਦੇਖਤੇ ਹੈਂ ਕਿਆ ਬਣਤਾ ਹੈ। ਉਸ ਤੇਰੇ ਨੂੰ ਪਾਣੀ ਪਾਉਣਾ ਇਹਨਾਂ ਦਾ, ਮੈਂ ਲੜੀ ਜਾਂਦਾ ਬਾਹਰ। ਚਲੋ ਯਾਰ ਬਾਬੇ, ਪਾਣੀ ਪੂਣੀ ਪਾਵਾਂ ਹਨਾ, ਮੇਰਾ ਬੜਾ ਹੀ ਸਰੀਰ ਟੁੱਟੀ ਜਾਂਦਾ। ਮੈਂ ਨਾ ਘਰੇ ਆਣਾ, ਨਹਾਉਣਾ ਨੂਣਾ, ਹੋਰ ਬਹੁਤ ਕੰਮ ਧੰਦੇ ਕਰਨ ਵਾਲੇ ਪਏ, ਕਿੰਨੇ ਗਿਣਾਵਾਂ ਤੁਹਾਨੂੰ ਮੈਂ। ਸਾਰੇ ਨਿਬੇੜ ਕੇ ਨਾ ਫਿਰ ਕਰਦਾ ਯਾਰ ਮੈਂ ਵੀਡੀਓ। ਦੇਖੋ ਬਾਬੇ ਯਾਰ। ਹਾਂਜੀ ਬਾਬੇ, ਤੇ ਪਾਣੀ ਪੂਣੀ ਪਾ ਤਾ ਜੀ ਵੱਡੇ ਕਬੂਤਰਾਂ ਨੂੰ, ਠੀਕ ਹੈ। ਇੱਧਰ ਗਏ ਕੰਮ ਨਿਬੜ, ਸਾਰੇ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ, ਤੇ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ ਕੁੱਲ ਮਿਲਾ ਕੇ। ਇੱਧਰ ਕਬੂਤਰੀ ਦਾ ਕੰਮ ਵੀ ਨਿਬੇੜਤਾ ਬਈ, ਜਿਹੜੀ ਕੱਲ੍ਹ ਨੂੰ ਬਾਜੀ ਛੱਡਣੀ ਹੁਣ, ਇਹਨੂੰ ਵੀ ਪਾਣੀ ਪੂਣੀ ਲਾਤਾ। ਹੁਣ ਇਹਦੇ ਕੰਨੀ ਵੀ ਘੱਟੋ ਘੱਟ ਸਹੀ ਹੋਈ ਤਾਂ ਇਹ 4-5 ਘੰਟੇ ਝਾਕਣ ਦੀ ਲੋੜ। ਕੂਲਰ ਦਾ ਪਾਣੀ ਪੂਣੀ ਭਰ ਕੇ ਛੱਡ ਤੇ ਬਾਬੇ, ਤੇ ਲਾਈਟਾਂ ਬੁਝਾ ਕੇ ਤੇ ਖੁੱਡੇ ਵਾਲਿਆਂ ਦੇ ਵੀ ਕੂਲਰ ਚਲਾ ਦਈਏ ਬਈ। ਇਹਨੂੰ ਕੀ ਹੋਇਆ? ਇੱਕ ਲਓ ਜੀ, ਓਕੇ।